ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਅਮਰਜੀਤ ਕੌਰ ਜੋਸ਼ੀ, ਜੋਸ਼ੀ ਚੈਨਲ ਆਉਣ 'ਤੇ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਅੱਜ ਫੇਰ ਅਸੀਂ ਹਾਜ਼ਰ ਹਾਂ ਤੁਹਾਡੀ ਕਚਹਿਰੀ 'ਚ ਆਨੰਦ ਭਰਜਾਈ ਹੈਂ ਗੀਤਾਂ ਦੇ ਹੋ ਕੇ ਪਟਾਰੀ 'ਚ ਲੈ ਕੇ ਬਹੁਤ ਹੀ ਸੋਹਣਾ ਜਿਹਾ ਗੀਤ। ਇਹ ਇੱਕ ਭੈਣ ਨੇ ਸਾਨੂੰ ਪੱਖੋ ਕਲਾਂ ਤੋਂ ਸਿਫਾਰਿਸ਼ ਕੀਤੀ ਹੈ ਅਤੇ ਸਾਨੂੰ ਪਹਿਲਾਂ ਵੀ ਆਉਂਦਾ ਸੀ ਗੀਤ ਤਾਂ ਵੈਸੇ ਇਹ, ਉਹ ਕਹਿੰਦੇ ਜੀ ਇਹ ਸਾਡਾ ਗੀਤ ਜ਼ਰੂਰ ਪਾਇਓ, ਹੈ ਨਾ। ਅਤੇ ਅਸੀਂ ਕਿਹਾ ਵੀ ਦੱਸ ਫਿਰ ਤੁਹਾਨੂੰ ਖੁਸ਼ ਕਰ ਦਿੰਦੇ ਹਾਂ। ਮੇਰੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਦੇਵੇ ਅਤੇ ਸਾਡੇ ਆਈ ਗੀਤ ਤੁਸੀਂ ਸੁਣਦੇ ਰਹੋ ਅਤੇ ਅਸੀਂ ਤੁਹਾਡਾ ਮਨ ਪਰਚਾਵਾ ਕਰਦੇ ਰਹੀਏ, ਨਾਲ ਨਾਲ ਅਸੀਂ ਆਪਣਾ ਆਪਦਾ ਮਨ ਪਰਚਾਵਾ ਕਰਦੇ ਹਾਂ। ਦੇਖੋ, ਅੱਜ ਕੱਲ੍ਹ ਨਾ ਟੈਨਸ਼ਨਾਂ ਹਰੇਕ ਨੂੰ ਨੇ, ਚਾਹੇ ਮੈਂ ਹਾਂ ਚਾਹੇ ਕੋਈ ਆ, ਬਜ਼ੁਰਗ ਵੀ ਉਹ ਕਹਿੰਦੇ ਸਾਨੂੰ ਮੈਨੂੰ ਅਗਲਾ ਕਹਿੰਦਾ ਤੁਹਾਨੂੰ ਕੀ ਟੈਨਸ਼ਨ ਹੈ, ਸਾਨੂੰ ਆਪਦਾ ਤਾਂ ਅਸੀਂ ਸਾਰਾ ਵਧੀਆ ਕਰ ਲਿਆ, ਹੁਣ ਫਿਰ ਗਾਹਾਂ ਬੱਚਿਆਂ ਨੇ, ਇਹ ਤਾਂ ਜਦ ਤੱਕ ਜਿਉਂਦੇ ਰਹਾਂਗੇ ਨਾ ਰਹਿੰਦੀਆਂ ਨੇ, ਅਤੇ ਫਿਰ ਆਪਦੇ ਮਨ ਨੂੰ ਆਪੇ ਮੋੜਨਾ ਪੈਂਦਾ ਅਤੇ ਖੁਸ਼ ਰੱਖਣ ਵਾਸਤੇ, ਹੈ ਨਾ। ਫਿਰ ਕਿਤੇ ਕੋਈ ਕਥਾ ਕਹਾਣੀ, ਕੋਈ ਗੀਤ, ਕੋਈ ਕਿਵੇਂ, ਇਹਦੇ ਨਾਲ ਆਪਾਂ ਦਿਲ ਲਾ ਲੈਂਦੇ ਹਾਂ ਅਤੇ ਇਸ ਤਰ੍ਹਾਂ ਕਰਕੇ ਆਪਣਾ ਚਿੱਤ ਖੁਸ਼ ਰੱਖਿਆ ਕਰੋ, ਹੈ ਨਾ। ਅਤੇ ਉਹ ਪਰਮਾਤਮਾ ਸਾਰਾ ਸਭ ਦੇ ਸੰਕਟ ਉਹੀ ਕੱਟਣ ਵਾਲਾ। ਅਤੇ ਲਓ ਤੁਹਾਨੂੰ ਅਸੀਂ ਫਿਰ ਗੀਤ ਸੁਣਾਉਂਦੇ ਹਾਂ ਅੱਜ ਬਹੁਤ ਵਧੀਆ, ਹੈ ਨਾ, ਮਾਣੋ ਇਸ ਗੀਤ ਦਾ ਆਨੰਦ। ਉਸ ਤੋਂ ਬਾਅਦ ਮੈਂ ਤੁਹਾਨੂੰ ਅਤੇ ਥਾਇਰਾਇਡ ਬਾਰੇ, ਥਾਇਰਾਇਡ ਦੀ ਬਹੁਤ ਪ੍ਰੋਬਲਮ ਹੈ ਨਾ, ਉਹ ਵੀ ਉਹ ਸਹੀ ਹੋਇਆ, ਤੁਹਾਨੂੰ ਉਹਦੇ ਬਾਰੇ ਦੱਸੂੰਗੀ। ਗਲੇ ਦਾ ਕੋਈ ਵੀ ਰੋਗ ਹੈ, ਹੈ ਨਾ, ਉਹ ਮੈਂ ਤੁਹਾਨੂੰ ਇਸ ਤੋਂ ਗੀਤ ਤੋਂ ਬਾਅਦ ਉਹ ਨੁਕਤਾ ਪਾਉਂਗੀ। ਤੁਸੀਂ ਆਪਦੀ ਕਾਪੀ ਪੈਨਸਲ ਲੈ ਕੇ ਰੱਖੋ ਅਤੇ ਫਿਰ ਲਿਖ ਲਿਆ ਕਰੋ, ਅਤੇ ਜੇ ਕਿਸੇ ਨੂੰ ਪ੍ਰੋਬਲਮ ਹੈ ਤਾਂ ਉਹਨੂੰ ਵਰਤ ਲਿਆ ਕਰੋ। ਇਹ ਵੀ ਸੌ ਪਰਸੈਂਟ ਸਹੀ ਹੋਈ ਹੈ। ਇਹ ਵੀ ਤੁਹਾਨੂੰ ਮੈਂ ਦੱਸੂਗੀ ਉਹਨਾਂ ਨੂੰ ਜਿਨ੍ਹਾਂ ਨੂੰ ਸਹੀ ਹੋਇਆ ਅਤੇ ਉਹਨਾਂ ਨੇ ਮੈਨੂੰ ਵਧਾਈਆਂ ਭੇਜੀਆਂ ਨੇ ਵੀ ਅਸੀਂ ਬਿਲਕੁਲ ਸਹੀ ਹੋ ਗਏ ਜੀ, ਅਤੇ ਤੁਸੀਂ ਵੀ ਸਾਰੇ ਲੋਕ ਤੰਦਰੁਸਤ ਰਹੋਗੇ। ਹਾਂਜੀ, ਕਰਕੇ ਦੇਖੋਗੇ, ਜੇ ਰਸਤੇ 'ਤੇ ਤੁਰਾਂਗੇ ਤਾਂ ਆਪਾਂ ਪਹੁੰਚਾਂਗੇ। ਅਤੇ ਮੈਂ ਤਾਂ ਹੋਕਾ ਦੇਣਾ ਹੀ ਦੇਣਾ, ਮੈਂ ਤਾਂ ਕਿਸੇ ਮਹਾਂਪੁਰਸ਼ਾਂ ਸੁਣਾ, ਕਿਸੇ ਕਿਤਾਬ 'ਚੋਂ ਪੜ੍ਹਾਂ, ਕਿਤੇ ਗ੍ਰੰਥ 'ਚੋਂ ਪੜ੍ਹਾਂ, ਮੈਂ ਤੁਹਾਡੇ ਤੱਕ ਇਹ ਪਹੁੰਚਾ ਦੇਣਾ। ਮੈਂ ਆਪਦੀ ਇਹ ਮਿਹਨਤ ਕਰਦੀ ਰਹਿੰਦੀ ਹਾਂ ਅਤੇ ਚੱਲ ਮੈਨੂੰ ਕੋਈ ਤਾਂ ਅਸੀਸਾਂ ਦਿੰਦਾ ਹੀ ਹੈ ਨਾ। ਹਾਂ, ਮੈਂ ਕਿਹੜਾ ਉਹਦਾ ਕੁਛ ਲੈਣਾ। ਅੱਛਾ, ਸੁਰਮੇ ਬਾਰੇ ਭੈਣਾਂ ਕਹੀ ਜਾਂਦੀਆਂ ਨੇ, ਸੁਰਮਾ ਤਾਂ ਮੈਂ ਤੁਹਾਨੂੰ ਭੇਜ ਦਿੰਦੀ ਹਾਂ, ਉਹ ਕੋਰੀਅਰ ਕਰਾਉਣਾ ਪੈਂਦਾ। ਅਤੇ ਤੁਸੀਂ, ਮੈਂ ਤੁਹਾਨੂੰ ਫੋਨ ਨੰਬਰ ਤੁਹਾਡੇ ਕੋਲ ਹੈਗਾ ਹੀ ਹੈ, ਮੇਰੇ ਕੋਲ ਮੇਰਾ ਪਾਇਆ ਹੋਇਆ, ਅੱਜ ਵੀ ਦੱਸ ਦਿੰਦੀ ਹਾਂ, ਅਠਾਨਵੇਂ ਇੱਕ ਸੌ ਸਤਵੰਜਾ ਪੰਦਰਾਂ ਪੰਜ ਸੌ ਅੱਸੀ ਮੇਰਾ ਫੋਨ ਨੰਬਰ ਹੈ। ਕਿੰਨਾ? ਅਠਾਨਵੇਂ ਇੱਕ ਸੌ ਸਤਵੰਜਾ ਪੰਦਰਾਂ ਪੰਜ ਸੌ ਅੱਸੀ। ਅਤੇ ਉਹ ਵੀ ਕਹਿੰਦੇ ਵੀ ਅਸੀਂ ਕਿੱਥੋਂ ਕਿਵੇਂ ਕਰੀਏ ਅਤੇ ਸਾਨੂੰ ਐਂ ਮੰਗਵਾਉਣਾ ਨਹੀਂ ਆਉਂਦਾ, ਅਤੇ ਮੈਂ ਫੋਨ ਨੰਬਰ ਦਿੱਤਾ, ਮੇਰੇ ਇਸੇ ਫੋਨ ਨੰਬਰ 'ਤੇ ਤੁਸੀਂ ਆਪਣਾ ਪੂਰਾ ਐਡਰੈਸ ਭੇਜੋ, ਹੈ ਨਾ। ਅਤੇ ਫਿਰ ਤੁਸੀਂ, ਅੱਛਾ, ਜਿਹੜਾ ਪੈਸੇ ਨੇ ਉਹ ਤੁਸੀਂ ਗੂਗਲ ਪੇ ਕਰੋ, ਜਦੋਂ ਸਾਡੇ ਕੋਲ ਪਹੁੰਚ ਜਾਣਗੇ ਉਸੇ ਵਕਤ ਤੁਹਾਨੂੰ ਕੋਰੀਅਰ ਕਰਾ ਦਾਂਗੇ, ਠੀਕ ਹੈ। ਬਾਕੀ ਜਦੋਂ ਤੁਸੀਂ ਸਾਨੂੰ ਐਡਰੈਸ ਭੇਜੋਗੇ ਜਾਂ ਤੁਸੀਂ ਕਿਵੇਂ ਮੰਗਵਾਉਣਾ ਕਰਨਾ, ਕਿੰਨਾ ਮੰਗਵਾਉਣੀਆਂ, ਕਿੰਨੀਆਂ ਸ਼ੀਸ਼ੀਆਂ ਮੰਗਵਾਉਣੀਆਂ, ਉਹ ਜਦੋਂ ਮੇਰੇ ਨਾਲ ਗੱਲ ਕਰੋਗੇ ਫਿਰ ਤੁਹਾਨੂੰ ਪਾਉਣ ਬਾਰੇ ਸਮਝਾ ਦੂੰ। ਵੈਸੇ ਤੁਸੀਂ ਜੇ ਪਾਉਣ ਬਾਰੇ ਸੁਣਿਆ ਹੋਇਆ ਤਾਂ ਹੀ ਫੋਨ ਕਰਦੇ ਨਾ ਵੀ ਅਸੀਂ ਸੁਰਮਾ ਕਿਵੇਂ ਮੰਗਾਈਏ, ਹੈ ਨਾ। ਅਤੇ ਉਹ ਉਹ ਜ਼ਰੂਰ ਮੈਂ ਤੁਹਾਨੂੰ ਉਹ ਕਰੂੰ। ਬਾਕੀ ਇਹ ਮੈਂ ਤੁਹਾਨੂੰ ਸਾਰੇ ਨੁਕਤੇ ਪਾਈ ਜਾਂਦੀ ਹਾਂ। ਕਈ ਭੈਣਾਂ ਕਹਿੰਦੀਆਂ ਜੀ ਆਪੇ ਹੀ ਸਾਨੂੰ ਤਾਂ ਬਣਾ ਕੇ ਦਿਓ, ਦਮੇ ਦੀ ਬਿਮਾਰੀ ਲਿਖੀ, ਜੇ ਮੈਥੋਂ ਦਮੇ ਦਾ ਮੈਥੋਂ ਬਣਵਾਓਗੇ ਫਿਰ ਤੁਹਾਡੇ ਪੈਸੇ ਲੱਗਣਗੇ, ਪਤਾ ਕਿ ਊਂ ਕੋਈ ਪੈਸਾ ਨਹੀਂ ਲੱਗਦਾ। ਫਿਰ ਜਿੰਨਾ ਤੋਂ ਮੈਂ ਚੀਜ਼ਾਂ ਮੰਗਾਉਂਗੀ, ਉਹ ਫਿਰ ਮੈਨੂੰ ਕਹਿੰਦੇ ਜੀ ਸਾਨੂੰ ਪੈਸੇ ਦਿਓ, ਹੈ ਨਾ। ਇਸ ਕਰਕੇ ਜਾਂ ਤੁਸੀਂ ਆਪੇ ਬਣਾ ਲਓ। ਸੁਰਮੇ ਦਾ ਨੁਕਤਾ ਨਹੀਂ ਮੈਂ ਪਾਇਆ, ਇਹ ਮੈਨੂੰ ਪਾਉਣ ਨਹੀਂ ਦਿੱਤਾ। ਕਿਉਂ ਨਹੀਂ ਪਾਉਣ ਦਿੱਤਾ, ਤੁਹਾਨੂੰ ਕਹਾਣੀ ਫੇਰ ਸੁਣਾ ਦੂੰ। ਪਹਿਲਾਂ ਕਈ ਵਾਰੀ ਸੁਣਾਤੀ ਸਾਰਿਆਂ ਨੂੰ, ਫੋਨ 'ਤੇ ਸੁਣਾ ਦੂੰਗੀ, ਹੈ ਨਾ। ਅਤੇ ਫਿਰ ਮੈਂ ਨਹੀਂ ਤਾਂ ਇਹ ਵੀ ਮੈਂ ਤਾਂ ਪਾ ਦੇਣਾ ਸੀ, ਮੈਂ ਆਪੇ ਲੋਕ ਕਰੀ ਜਾਂਦੇ। ਇਹ ਇੱਕ ਸੁਰਮਾ ਨਹੀਂ, ਤਾਂ ਅੰਮ੍ਰਿਤ ਹੈ। ਜਿਨ੍ਹਾਂ ਦੇ ਉਹ ਨਹੀਂ ਆਉਂਦਾ, ਨਹੀਂ ਚਿੱਟੇ ਮੋਤੀ ਵਾਲੇ ਨੂੰ ਮੈਂ ਦਿੰਦੀ ਨਹੀਂ ਸੀ। ਅਤੇ ਮੇਰੇ ਇੱਥੇ ਹੀ ਸੁਨਾਮ 'ਚ ਹੀ ਮੇਰੀ ਇੱਕ ਸਹੇਲੀ ਹੈ, ਉਹ ਆਪਣੀ ਮਾਂ ਵਾਸਤੇ ਲੈ ਗਈ। ਉਹ ਪੰਜ ਦਿਨ ਉਹਦੀ ਮੰਮੀ ਇੱਥੇ ਰਹੀ। ਮੈਂ ਆਖਿਆ ਕੁੜੇ ਕਿਵੇਂ ਹੈ? ਉਹ ਕਹਿੰਦੀ ਹਾਲੇ ਤਾਂ ਕੋਈ ਫਰਕ ਨਹੀਂ। ਉਹ ਦੋ ਦਵਾਈਆਂ ਪਾਉਂਦੀ ਨੇ, ਸੁਰਮਾ ਨਾਲ ਇੱਕ ਹੋਰ ਦਵਾਈ ਪਾਉਂਦੀ ਸੀ। ਉਹ ਆਪਣੇ ਪਟਿਆਲੇ ਕੋਲ ਉਹਦਾ ਪਿੰਡ ਬਰਾਸ ਹੈ, ਪਤਾ ਨਹੀਂ ਹੈ, ਉੱਥੇ ਚਲੀ ਗਈ। ਉਹ ਦਵਾਈ ਉਹਦੀ ਮੁੱਕ ਗਈ ਅਤੇ ਉਹ ਫਿਰ ਉਹਨੇ ਕਿਹਾ ਵੀ ਆਹ ਸੁਰਮਾ ਹੀ ਪਾਈ ਚੱਲਾਂ, ਨਹੀਂ ਬੱਚਿਆਂ ਨੇ ਲਿਆਂਦੀ ਹੋਣੀ। ਉਹ ਥੋੜ੍ਹਾ ਥੋੜ੍ਹਾ ਉਹਨੂੰ ਤਾਂ ਦਿਸਣ ਲੱਗ ਗਿਆ। ਫਿਰ ਉਹ ਉਹ ਸੁਰਮਾ ਡੁੱਲ ਗਿਆ। ਉਹ ਤੋਂ ਕਿਤੇ ਪਾਉਂਦੀ ਤਾਂ ਵਿਚਾਰੀ ਨੂੰ ਦਿਸਦਾ ਨਹੀਂ ਸੀਗਾ। ਫਿਰ ਉਹਨਾਂ ਦੀ ਬੇਟੀ ਨੂੰ ਫੋਨ ਕਰਿਆ, ਮੈਨੂੰ ਹੁਣੇ ਭੇਜ ਸੁਰਮਾ ਲੈ ਕੇ। ਹੁਣ ਉਹਨਾਂ ਕੋਲ ਤੀਜੀ ਸੀਸੀ ਗਈ ਹੈ। ਤੁਸੀਂ ਐਂ ਦੇਖ ਲਓ, ਮੈਂ ਚਿੱਟੇ ਮੋਤੀ ਵਾਲੇ ਨੂੰ ਨਹੀਂ ਦਿੰਦੀ ਸੀ। ਮੈਂ ਕਿਹਾ ਭਾਈ ਗਊ ਦਾ ਪਿਸ਼ਾਬ ਪਾ ਲਓ, ਬੂੰਦਾਂ ਕੰਨਾਂ 'ਚ, ਮੈਂ ਤਾਂ ਇਹ ਦਿੰਦੀ ਨਹੀਂ। ਇਹ ਹੁਣ ਤਜਰਬਾ ਹੋ ਗਿਆ, ਹੈ ਨਾ। ਕਹਿੰਦੀ ਮੈਂ ਊਂ ਤਾਂ ਐਂ ਹੈਗੀ ਹੋਈ ਹਾਂ, ਮੈਨੂੰ ਤਾਂ ਪਰ ਲਿਆ ਦੇ। ਫਿਰ ਉਹਨੇ ਪਾ ਲਿਆ ਅਤੇ ਉਹ ਸਹੀ ਹੋ ਗਈ। ਅਤੇ ਜਿਹਨੇ ਮੰਗਵਾਉਣਾ ਮੰਗਾ ਸਕਦੇ ਹੋ। ਅਤੇ ਮਤਲਬ ਆਹੀ ਮੇਰਾ ਫੋਨ ਨੰਬਰ ਤੁਹਾਨੂੰ ਦਿੱਤਾ, ਇਹ 'ਤੇ ਤੁਸੀਂ ਗੂਗਲ ਪੇ ਪੈਸੇ ਕਰ ਦਿਓ ਅਤੇ ਜਿੰਨੀਆਂ ਸ਼ੀਸ਼ੀਆਂ ਮੰਗਵਾਉਣੀਆਂ ਉਹ ਤੁਹਾਨੂੰ ਭੇਜ। ਪੰਜਾਹ ਰੁਪਏ ਸ਼ੀਸ਼ੀ ਦਾ ਮੁੱਲ ਦੱਸਿਆ, ਨਾ ਵੱਧ ਲੈਣਾ ਨਾ ਇੱਕ ਪੈਸਾ ਘੱਟ ਲੈਣਾ। ਇਹ ਮੈਨੂੰ ਮੈਂ ਤਾਂ ਨਹੀਂ ਤਾਂ ਫਰੀ ਪਾਉਣਾ ਸੀ, ਮੇਰੇ ਤਾਂ ਥੋੜ੍ਹੇ ਕੁ ਪੈਸੇ ਲੱਗਦੇ ਨੇ, ਹੈ ਨਾ। ਅਤੇ ਚਲੋ ਅਗਲੇ ਨੇ ਕਹਿ ਤਾ ਜੀ ਸੰਕਲਪ ਕਰ ਲਓ ਤੁਸੀਂ ਬਈ ਮੁਫਤ ਦਿਓਗੇ ਫੇਰ ਵੀ ਨਹੀਂ ਇਹ ਸੂਤ ਆਉਣਾ, ਅਤੇ ਜੇ ਪੈਸੇ ਵੱਧ ਮਤਲਬ ਕਿਸੇ ਤੁਸੀਂ ਆ ਪਾਓਗੇ ਤਾਂ ਲੋਕ ਤਾਂ ਹਜ਼ਾਰ ਹਜ਼ਾਰ ਰੁਪਏ ਮੰਗਣ ਲੱਗ ਜਾਣਗੇ। ਮੈਂ ਮੈਂ ਤਾਂ ਇੰਨੇ ਲੈਂਦੀ ਨਹੀਂ ਜਦੋਂ ਮੇਰੇ ਲੱਗਦੇ ਨਹੀਂ ਹੈਗੇ। ਉਹ ਕਹਿੰਦੇ ਫਿਰ ਤੁਸੀਂ ਐਂ ਕਰੋ, ਜੇ ਸੇਵਾ ਹੀ ਕਰਨੀ ਆ ਤਾਂ ਪੰਜਾਹ ਰੁਪਈਏ ਦਾ ਮੁੱਲ ਰੱਖ ਲਓ, ਮੁਫਤ ਦਿੰਦੇ ਤੁਸੀਂ ਵੀ ਅੱਕ ਜਾਓਗੇ। ਉਹੀ ਗੱਲ, ਉਹ ਹੁਣ ਇੰਨੇ ਫੋਨ ਸਾਰਾ ਦਿਨ ਹੀ ਆਈ ਜਾਂਦੇ, ਅਸੀਂ ਭੇਜੀ ਜਾਂਦੇ ਹਾਂ, ਹੈ ਨਾ। ਅਤੇ ਲਓ ਹੁਣ ਤੁਸੀਂ ਮਾਣੋ ਇਸ ਨੁਕਤੇ ਕੀ। ਹੁਣ ਆਪਾਂ ਗੀਤ ਪਾਉਣਾ ਸੀ, ਕੀ ਭੁੱਲ ਗਈ ਮੈਂ? ਹਾਂ, ਗੀਤ ਤਾਂ ਗੱਲਾਂ ਗੱਲਾਂ 'ਚ ਭੁੱਲ ਗਈ। ਅੱਛਾ ਲਓ ਹੁਣ ਤੁਸੀਂ ਗੀਤ ਦਾ ਆਨੰਦ ਮਾਣੋ ਅਤੇ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਲਓ ਸੁਣੋ। ਚੜੀਆਂ ਕੜਾਈਆਂ ਵੇ ਸਿੰਘ ਜੀ, ਘਰ ਬੈਠਾ ਸੀ ਮੇਲੀ ਵੇ, ਲਿਆ ਕੇ ਤਾਂ ਡੋਲੀ ਵੇ ਸਿੰਘ ਜੀ, ਚੜ੍ਹ ਗਏ ਸੀ ਰੇਲੀ ਵੇ। ਦੱਸ ਕੇ ਤਾਂ ਜਾਇਓ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ।
ਸੋਨੇ ਦਾ ਗੜਵਾ ਵੇ ਸਿੰਘ ਜੀ, ਚਾਂਦੀ ਦੀ ਠੋਕਰ ਵੇ, ਚਾਂਦੀ ਦੀ ਠੋਕਰ ਵੇ, ਤੇਰੇ ਤਾਂ ਵਰਗੇ ਵੇ ਸਿੰਘ ਜੀ ਰਾਜੇ ਦੇ ਨੌਕਰ ਵੇ। ਦੱਸ ਕੇ ਤਾਂ ਜਾਇਓ ਵੇ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਚੜੀਆਂ ਤੜਾਈਆਂ ਵੇ ਸਿੰਘ ਜੀ, ਪੱਕਦੇ ਪਕੌੜੇ ਵੇ, ਤੇਰੇ ਤਾਂ ਵਰਗੇ ਵੇ ਸਿੰਘ ਜੀ ਫੌਜਾਂ ਚੋਂ ਦੌੜੇ ਵੇ। ਦੱਸ ਕੇ ਤਾਂ ਆਇਓ ਵੇ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਚੜੀਆਂ ਕੜਾਈਆਂ ਵੇ ਸਿੰਘ ਜੀ, ਪੱਕਦੇ ਸੀ ਭੱਲੇ ਵੇ, ਤੇਰੇ ਤਾਂ ਵਰਗੇ ਵੇ ਸਿੰਘ ਜੀ ਰਹਿੰਦੇ ਕਿਉਂ ਕੱਲੇ ਵੇ। ਦੱਸ ਕੇ ਤਾਂ ਜਾਇਆ ਵੇ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਹਰੀਆਂ ਸੀ ਬੇਲਾਂ ਵੇ ਸਿੰਘ ਜੀ, ਫੁੱਲ ਲੱਗਦੇ ਸੀ ਦੱਖਣੀ ਵੇ, ਭਰੀਐ ਜਵਾਨੀ ਵੇ ਸਿੰਘ ਜੀ, ਮੁਸ਼ਕਲ ਹੈ ਰੱਖਣੀ ਵੇ। ਦੱਸ ਕੇ ਤਾਂ ਜਾਇਓ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ।
ਹਰੀਆਂ ਸੀ ਵੇਲਾਂ ਵੇ ਸਿੰਘ ਜੀ, ਫੁੱਲ ਲੱਗਦੇ ਸੀ ਸੂਹੇ ਵੇ। ਉਮਰ ਗਵਾਲੀ ਵੇ ਸਿੰਘ ਜੀ, ਪੇਕਿਆਂ ਦੇ ਬੂਹੇ ਵੇ। ਦੱਸ ਕੇ ਤਾਂ ਆਇਓ ਵੇ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਹਰੀਆਂ ਸੀ ਵੇਲਾਂ ਵੇ ਸਿੰਘ ਜੀ, ਫੁੱਲ ਲੱਗਦੇ ਸੀ ਪੀਲੇ ਵੇ। ਉਮਰ ਗਵਾਲੀ ਵੇ ਸਿੰਘ ਜੀ, ਬਾਝ ਕਬੀਲੇ ਵੇ। ਦੱਸ ਕੇ ਤਾਂ ਜਾਇਓ
ਸਿੰਘ ਜੀ,
ਕੀ ਔਗਣ ਵਿੱਚ ਮੇਰੇ ਵੇ। ਚੜੀਆਂ ਕੜਾਈਆਂ ਵੇ ਸਿੰਘ ਜੀ, ਪੱਕਦੀ ਸੀ ਨੁਗਦੀ ਵੇ। ਤੂੰ ਘਰ ਆ ਜਾਵੇ ਸਿੰਘ ਜੀ, ਸਾਡੀ ਨਾ ਪੁੱਗਦੀ ਵੇ। ਦੱਸ ਕੇ ਤਾਂ ਜਾਇਓ ਵੇ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਲਓ ਜੀ, ਗੀਤ ਹੋਇਆ ਪੂਰਾ ਤੇ ਤੁਹਾਡੀ ਫਰਮਾਇਸ਼ ਹੋਈ ਪੂਰੀ। ਤੇ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਉਹ ਕਹਿੰਦੇ ਤੂੰ ਤਾਂ ਫੌਜਾਂ ਤੋਂ ਵੀ ਭੱਜਿਆ ਆਇਆ ਸੀ, ਤੇਰੇ ਤਾਂ ਵੀਹ ਕਾਨ ਨੇ, ਮੇਰੇ ਤਾਂ ਇੱਕ ਵੀ ਨਹੀਂ, ਮੈਨੂੰ ਤਾਂ ਤੂੰ ਛੱਡ ਕੇ ਚਲਿਆ ਗਿਆ, ਮੇਰਾ ਕੋਈ ਔਗਣ ਤਾਂ ਦੱਸ ਕੇ ਜਾ, ਮੈਨੂੰ ਪਤਾ ਵੀ ਤੂੰ ਇਕੱਲਾ ਕਿਉਂ ਰਹਿਣਾ ਹੈ ਨਾ। ਤੇ ਲਓ ਤੁਸੀਂ ਬਾਕੀ ਆਪਦੇ ਸਾਰੇ ਹਿਸਾਬ ਕਿਤਾਬ ਲਾ ਲਿਓ ਗੀਤ ਦਾ, ਤੇ ਕੁੜੀ ਕੀ ਕੀ ਕਿਹਾ। ਤੇ ਇਹ ਆਪਣਾ ਪੁਰਾਣਾ ਸੱਭਿਆਚਾਰ ਹੈ, ਜੋ ਸਮਾਜ 'ਚ ਵਾਪਰਦਾ ਉਹੀ ਇਹਨਾਂ ਗੀਤਾਂ 'ਚ ਪਰੋਇਆ ਹੋਇਆ, ਤੁਹਾਨੂੰ ਪਤਾ ਹੀ ਲੱਗਦਾ ਹੈ ਨਾ। ਤੇ ਲਓ ਹੁਣ ਤੁਸੀਂ ਆ ਜਾਓ ਫਿਰ ਆਪਣੇ ਨੁਕਤੇ 'ਤੇ, ਹੈ ਨਾ। ਤੇ ਉਹ ਜਿਵੇਂ ਥਾਇਰਾਇਡ ਹੋ ਜਾਂਦਾ, ਗਲੇ ਦਾ ਕੋਈ ਵੀ ਰੋਗ ਹੈ, ਗਲਾ ਬੈਠ ਗਿਆ ਹੈ ਨਾ। ਤੇ ਇਹ ਮੈਨੂੰ ਉਹੀ ਬੁਢਲਾਡੇ ਵਾਲੇ ਤੋਂ, ਉਹਨਾਂ ਦੇ ਘਰੇ ਹੀ ਇਹ, ਜਿਨ੍ਹਾਂ ਨੂੰ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀ ਵੀ ਗੰਜਾ ਪਣ ਵੀ ਉਹਨਾਂ ਦਾ ਠੀਕ ਹੋ ਗਿਆ, ਤਾਂ ਉਹ ਕਹਿੰਦੇ ਜੀ ਸਾਡੀ ਮੇਰੀ ਸੱਸ ਨੂੰ ਸਾਲ ਸਵਾ ਸਾਲ ਤੋਂ ਬਿਲਕੁਲ ਕਹਿੰਦੀ ਆਵਾਜ਼ ਐਂ ਖਤਮ ਹੋ ਗਈ, ਬੋਲ ਨਹੀਂ ਸਕਦੀ ਸੀ, ਵਧੀਆ ਉਮਰ ਦੀ ਪਈ ਹੈ। ਅਤੇ ਉਹ ਨੂੰਹ ਵੀ ਵਿਚਾਰੀ ਚੰਗੀ ਜਿਹਨੇ ਇਹ ਸਾਰਾ ਕੋਸ਼ਿਸ਼ ਕਰਕੇ ਕਹਿੰਦੀ ਵੀ ਮੈਂ ਆਖਿਆ ਵੀ ਮੈਂ ਉਹਨਾਂ ਤੋਂ ਪੁੱਛਦੀ ਹਾਂ। ਅਤੇ ਫਿਰ ਅਸੀਂ ਉਹਦੀ ਵੀਡੀਓ ਫਰੋਲੀਆਂ ਸਾਰੀਆਂ, ਅਤੇ ਮੈਂ ਕਿਹਾ ਬਈ ਵੀਡੀਓ 'ਚ ਪਾਇਆ ਹੋਇਆ। ਕਹਿੰਦੇ ਫਿਰ ਅਸੀਂ ਇਹਦੇ 'ਚ ਵੀਡੀਓ ਪੜ੍ਹ ਲਈ। ਉਸ ਨੂੰਹ ਦੀਆਂ ਵੀ ਵਿਚਾਰੀ ਦੀਆਂ ਸੁਰਗੇ ਜੜ੍ਹਾਂ ਲੱਗਣ, ਹੈ ਨਾ। ਅਤੇ ਉਹ ਕਹਿੰਦੇ ਅਸੀਂ ਵੀ ਤੁਹਾਨੂੰ ਅਸੀਸਾਂ ਦਿੰਦੇ ਹਾਂ। ਮਾਤਾ ਨਾਲ ਫਿਰ ਮੇਰੇ ਨਾਲ ਗੱਲ ਕਰਾਈ ਉਹਨਾਂ ਨੇ, ਅਤੇ ਉਹ ਤਾਂ ਬੋਲ ਨਹੀਂ ਸਕਦੀ ਸੀ। ਕਹਿੰਦੀ ਧੀਏ ਮੈਂ ਤਾਂ ਹੁਣ ਵਧੀਆ ਬੋਲਣ ਲੱਗ ਗਈ, ਅਤੇ ਨਾ ਹੀ ਕਹਿੰਦੀ ਮੈਥੋਂ ਫਿਰ ਕੰਨਾਂ ਤੋਂ ਵੀ ਸੁਣਨੋਂ ਹਟ ਗਿਆ। ਅਤੇ ਮੈਂ ਤਾਂ ਕੋਈ ਆਵੇ ਅਗਲਾ ਕਹਿੰਦਾ ਮੈਂ ਜਾਣ ਕੇ ਬੋਲਦੀ ਚੰਗੀ ਭਲੀ। ਫਿਰ ਤੁਹਾਡੀ ਵੀਡੀਓ ਸੁਣੀ ਅਤੇ ਫਿਰ ਅਸੀਂ ਉਹੀ ਕਰਿਆ ਉਪਾਅ, ਅਤੇ ਮੈਂ ਤਾਂ ਠੀਕ ਹਾਂ। ਅਤੇ ਹਾਲੇ ਵੀ ਮੈਂ ਹੁਣ ਰੋਜ਼ ਉਹੀ ਵਰਤ ਰਹੀ ਹਾਂ। ਕੀ ਉਪਾਅ ਕਰਿਆ ਉਹਨਾਂ ਨੇ, ਕੀ ਮੈਂ ਲਿਖਿਆ ਸੀ ਅਤੇ ਕੀ ਤੁਹਾਨੂੰ ਦੱਸਦੀ ਹਾਂ। ਕਾਪੀ ਪੈਨਸਲ ਲੈ ਕੇ ਆਪਦਾ ਲਿਖ ਲਓ, ਅਤੇ ਕਿਉਂਕਿ ਜਦੋਂ ਵਾਰੀ ਵਾਰੀ ਫਿਰ ਮੈਂ ਪੁੱਛਿਆ ਨਾ, ਮੈਂ ਇੰਨੇ ਨੁਕਤੇ ਪਾਉਂਦੀ ਹਾਂ, ਭੁੱਲ ਜਾਂਦੀ ਹਾਂ, ਹੈ ਨਾ, ਫਿਰ ਮੈਨੂੰ ਦੱਸਣਾ ਔਖਾ ਹੋ ਜਾਂਦਾ। ਅਤੇ ਲਓ ਸੁਣੋ, ਪਤਾ ਉਹਨਾਂ ਨੇ ਫਿਰ ਦੱਸਿਆ ਵੀ ਅਸੀਂ, ਮੈਂ ਲਿਖਿਆ ਸੀ ਵੀ ਤੁਸੀਂ ਤੁਲਸੀ ਦੀ ਲੱਕੜ, ਸੁੱਕੀਆਂ ਹੋਈਆਂ ਲੱਕੜਾਂ ਤੁਲਸੀ ਦੀਆਂ ਟਾਹਣੀਆਂ ਬੜੀ ਪਤਲੀਆਂ ਹੁੰਦੀਆਂ ਨੇ, ਉਹ ਤੁਸੀਂ ਤੁਲਸੀ ਦੀ ਲੱਕੜ ਲੈ ਲਓ ਅਤੇ ਉਹਨੂੰ ਕੁੱਟ ਕੇ ਬਰੀਕ ਕਰ ਲਓ, ਫਿਰ ਉਹਦਾ ਪਾਊਡਰ ਬਣਾ ਲਓ। ਤੁਲਸੀ ਦੀ ਲੱਕੜ ਦਾ ਪਾਊਡਰ ਬਣਾ ਲਓ ਕੁੱਟ ਕੇ। ਪਹਿਲਾਂ ਉਹਨੂੰ ਮਾਮ ਜਿਸ ਤਰ੍ਹਾਂ ਕੁੰਡੇ ਸੋਟੇ ਕੁੱਟ ਲਓ, ਛੇਤੀ ਕੁੱਟੀ ਜਾਊ ਉਹ ਤਾਂ। ਫਿਰ ਮਿਕਸੀ 'ਚ ਪਾ ਲਓ ਅਤੇ ਉਹ ਪਾਊਡਰ ਬਣ ਜੂ। ਫਿਰ ਸਵੇਰੇ ਇੱਕ ਚਮਚਾ ਨਿਰਣੇ ਕਾਲਜੇ ਲੈ ਲਓ, ਕੋਸੇ ਪਾਣੀ ਨਾਲ, ਚਾਹੇ ਗਰਮੀ ਆ ਚਾਹੇ ਸਰਦੀ ਹੈ, ਕੋਸੇ ਪਾਣੀ ਨਾਲ ਹੀ ਲਓ। ਸ਼ਾਮ ਨੂੰ ਸੌਣ ਵੇਲੇ ਲੈ ਲਓ। ਲੈ ਲਿਆ ਕੋਸੇ ਪਾਣੀ ਨਾਲ, ਫਿਰ ਇੱਕ ਚਮਚਾ ਸਵੇਰੇ, ਇੱਕ ਸ਼ਾਮ ਨੂੰ। ਤੁਲਸੀ ਦੇ ਤਾਂ ਇੰਨੇ ਗੁਣ ਨੇ, ਕੋਈ ਅੰਤ ਹੀ ਨਹੀਂ। ਹੂੰ ਅਤੇ ਉਹ ਮਾਤਾ ਦੀ ਆਵਾਜ਼ ਵਾਪਸ ਆ ਗਈ। ਫਿਰ ਮੇਰੇ ਨਾਲ ਉਹਨਾਂ ਨੇ ਗੱਲ ਕਰੀ, ਹੈ ਨਾ। ਅਤੇ ਕਹਿੰਦੇ ਫਿਰ ਮੈਂ ਕੰਨਾਂ ਦੇ ਵਿੱਚ ਮੈਂ ਆਖਿਆ ਵੀ ਜੇ ਕੰਨ ਤੋਂ ਬੋਲੇ ਨੇ ਕੰਨ ਵੀ ਕਰਕੇ ਦੇਖ ਲਓ, ਚਲੋ ਹੈ ਨਾ, ਗਊ ਮਾਤਾ ਦਾ ਮੂਤਰ ਪਾਓ, ਪਿਸ਼ਾਬ ਲਿਆ ਕੇ, ਦੇਸੀ ਗਊ ਹੋਵੇ, ਉਹ ਦੂਜਾ ਨਾ ਹੋਵੇ ਜਿਹੜਾ ਤੁਸੀਂ ਆਪਾਂ ਦੂਜਾ ਉਹ ਵਰਤ ਲੈਂਦੇ ਹਾਂ ਵੀ ਬੋਤਲ ਵਾਲਾ। ਉਹ ਕਹਿੰਦੇ ਵੀ ਬੋਤਲ ਵਾਲੇ ਦੀ ਨਹੀਂ ਮੈਂ ਕੋਈ ਗਰੰਟੀ ਦਿੰਦਾ, ਅਤੇ ਮਹਾਂਪੁਰਸ਼ਾਂ ਨੇ ਦੱਸਿਆ ਵੀ ਇਹ ਪਾਓ। ਅਤੇ ਉਵੇਂ ਜਿੱਕਰ ਮੈਂ ਉਹਨਾਂ ਨੂੰ ਦੱਸਤਾ ਵੀ ਜਾ ਕੇ, ਉਹ ਕਹਿੰਦੇ ਜੀ ਅਸੀਂ ਤਾਂ ਗਊਸ਼ਾਲਾ ਚੋਂ ਲਿਆਏ, ਅਸੀਂ ਤਾਂ ਭਾਂਡੇ 'ਚ ਪਵਾ ਲਿਆਂਦਾ, ਅਸੀਂ ਤਾਂ ਪੁਣਸ ਮਾਰ ਕੇ ਇੱਕ ਬੋਤਲ ਭਰ ਲਈ, ਹੈ ਨਾ, ਅਤੇ ਮਾਤਾ ਦੇ ਕੰਨਾਂ 'ਚ ਪਾਉਣ ਲੱਗ ਗਏ। ਕੰਨ ਉਹ ਤਾਂ ਸਵੇਰ ਨੂੰ ਹੀ ਠੀਕ ਹੋ ਜਾਂਦੇ ਨੇ। ਕਹਿੰਦੀ ਵੀ ਮੇਰੀ ਮਾਂ ਨੂੰ ਸੁਣਨ ਵੀ ਲੱਗ ਗਿਆ। ਮੈਂ ਉਹਨੇ ਫਿਰ ਮੇਰੇ ਨਾਲ ਗੱਲ ਕਰੀ, ਉਹਨੂੰ ਸੁਣਨ ਵੀ ਲੱਗ ਗਿਆ ਅਤੇ ਉਹ ਬੋਲਣ ਵੀ ਲੱਗ ਗਈ। ਹੁਣ ਮਾਤਾ ਰੋਜ਼ ਉਹ ਮਤਲਬ ਆਪਣਾ ਤੁਲਸੀ ਦਾ ਜਿਹੜੀ ਲੱਕੜੀ ਉਹ ਕਰੀ ਹੈ। ਜੇ ਕਿਸੇ ਨੂੰ ਥਾਇਰਾਇਡ ਹੈ, ਉਹ ਵੀ ਉਹਨੇ ਵੀ ਇਹੀ ਲੈਣਾ ਥਾਇਰਾਇਡ। ਕੰਠ ਦਾ ਕੋਈ ਵੀ ਤੁਹਾਡੇ ਗਲੇ ਦਾ ਰੋਗ ਹੈ, ਸੋਜ ਹੈ, ਆਵਾਜ਼ ਬੈਠ ਗਈ ਸੁਣ, ਹੈ ਨਾ, ਅਤੇ ਇਹੀ ਤੁਸੀਂ ਲਓ।
ਪ੍ਰਤੱਖ ਨੂੰ, ਪਰ ਉਹਨਾਂ ਦਾ ਪ੍ਰਤੱਖ ਹੋ ਗਿਆ। ਕਹਿੰਦੇ ਹੁਣ ਵੀ ਮਾਤਾ ਨਾ ਉਹਨੂੰ ਗਊ ਪਿਸ਼ਾਬ ਨੂੰ ਕਦੇ ਫਰਿੱਜ 'ਚ ਰੱਖ ਦਿੰਦੀ ਆ। ਮੈਂ ਕਿਹਾ ਇਹ ਖਰਾਬ ਨਹੀਂ ਹੁੰਦਾ, ਪਾਣੀ 'ਚ ਪਾ ਕੇ ਥੋੜ੍ਹੀ ਸ਼ੀਸ਼ੀ 'ਚ ਪਾ ਕੇ ਕੋਲੇ ਵੀ ਰੱਖ ਲੈਂਦੀ ਹੈ, ਫਿਰ ਉਹ ਪਾਉਂਦੀ ਹੈ। ਹਾਂ, ਉਹ ਦਿਨ 'ਚ ਵੀ ਪਾ ਲੈਂਦੀ ਹੈ। ਜਦ ਮੈਂ ਪਹਿਲਾਂ ਤਾਂ ਅਸੀਂ ਡਰੋਪਰ ਨਾਲ ਪਾਇਆ, ਮੈਂ ਕਿਹਾ ਡਰੋਪਰ ਨਾਲ ਪਾਉਣ ਦੀ ਲੋੜ ਨਹੀਂ, ਫੰਬਾ ਭਿਓ ਬਸ ਕੰਨ 'ਚ ਆ ਗਿਆ, ਪਾ ਕੇ ਪੈ ਜਾਓ, ਰਾਤ ਨੂੰ ਪਾ ਕੇ ਪੈ ਜਾਓ, ਹੈ ਨਾ। ਅਤੇ ਜਾਂ ਜਿਹੜੇ ਕਹਿੰਦੇ ਇੰਨੇ ਜਿਵੇਂ ਢੋਲ ਵੱਜਦੇ ਨੇ, ਐਂ ਵੀ ਕੰਨਾਂ 'ਚ ਹੁੰਦਾ ਸੀ, ਸਭ ਆਵਾਜ਼ਾਂ ਠੀਕ ਹੋ ਜਾਣਗੀਆਂ ਬਿਲਕੁਲ, ਇਹਦੀ ਮੇਰੀ ਗਰੰਟੀ ਹੈ। ਅਤੇ ਮੈਂ ਉਹ ਗਰੰਟੀ ਦਿੰਦੀ ਨਹੀਂ ਹੁੰਦੀ, ਪਰ ਇਹ ਸਹੀ ਹੈ ਅਤੇ ਅਸੀਂ ਆਪ ਵੀ ਕਰਕੇ ਦੇਖ ਲਿਆ ਅਤੇ ਕਿੰਨੇ ਲੋਕਾਂ ਨੇ, ਮੋਹਾਲੀ ਤੋਂ ਭੈਣ ਮੈਨੂੰ ਕਿੰਨੇ ਵਾਰੀ ਮੈਂ ਦੱਸਿਆ, ਉਹ ਕਹਿੰਦੀ ਜੀ ਅਸੀਂ ਤਾਂ ਉਹ ਉਹੀ ਪਾ ਲਿਆ ਸੀ ਜਿਹੜਾ ਬੋਤਲ ਵਾਲਾ ਪਹਿਲਾਂ, ਕਹਿੰਦੇ ਵੀ ਮੈਂ ਹੁਣ ਦੂਜਾ ਮੰਗਾਵਾਂ। ਮੈਂ ਕਿਹਾ ਜੀ ਉਹਦੇ ਨਾਲ ਠੀਕ ਹੈਗਾ, ਠੀਕ ਹੈ, ਪਰ ਦੱਸਿਆ ਵੀ ਸਿੱਧਾ ਹੀ ਲੈ ਕੇ ਆਓ, ਦੇਸੀ ਗਊ ਦਾ ਹੋਵੇ, ਆਹ ਦੂਜੀਆਂ ਗਊਆਂ ਦਾ ਨਹੀਂ, ਜਾਂ ਵੱਛੀ ਦਾ ਹੋਵੇ, ਠੀਕ ਹੈ ਨਾ। ਕਈਆਂ 'ਚ ਦੱਸਿਆ ਵੀ ਉਹ ਹੋਰ ਕੋਈ ਰੋਗ ਹੈ ਵੀ ਉਹਦੇ 'ਚ ਤੁਸੀਂ ਦੱਸੋ ਵੀ ਕਾਲੀ ਵੱਛੀ ਦਾ ਹੋਵੇ ਨਾ, ਉਹ ਹੋਰ ਕਾਸੇ ਵਾਸਤੇ ਮੈਂ ਭੁੱਲ ਗਈ, ਉਹ ਜਦੋਂ ਉਹ ਨੁਕਤਾ ਪਾਊਂ ਉਦੋਂ ਉਵੇਂ ਦੱਸੂਗੀ, ਹੈ ਨਾ। ਅਤੇ ਲਓ ਤੁਸੀਂ ਇਹ ਤਾਂ ਸੁਣ ਲਿਆ ਨਾ। ਅਤੇ ਮੈਨੂੰ ਕਹਿੰਦੇ ਵੀ ਸਾਨੂੰ ਦੱਸ ਦਿਓ ਜੀ, ਚਲੋ ਮੈਂ ਤਾਂ ਭੁੱਲ ਗਈ ਹੁਣ। ਇੱਕ ਹੋਰ ਮੈਂ ਮੈਂ ਕਿਹਾ ਮੈਂ ਨੁਕਤਾ ਕਿਹੜਾ ਪਾਉਣਾ ਹੁੰਦਾ, ਫਿਰ ਮੈਨੂੰ ਹੋਰ ਵਿੱਚ ਦੀ ਫੋਨ ਕਰ ਦਿੰਦੇ ਨੇ, ਆਹ ਪਾ ਦੇ ਵੀ ਤੁਹਾਡੇ ਕੋਲ ਵੀ ਪਹੁੰਚ ਜੂ ਮੇਰੇ ਹੱਥ ਨੁਕਤਾ ਵੀ, ਚਲੋ ਉਹ ਫਿਰ ਕੱਲ੍ਹ ਨੂੰ ਪਾਉਂਗੀ। ਅਤੇ ਇਹ ਤੁਸੀਂ ਹੁਣ ਸਮਝ ਲਾ ਇਹ ਕਰਕੇ ਦੇਖ ਲੈਣਾ, ਜਿਹਦਾ ਵੀ ਕੰਨਾਂ 'ਚੋਂ ਆਵਾਜ਼ਾਂ ਆਉਂਦੀਆਂ ਨੇ ਜਾਂ ਸੁਣਦਾ ਨਹੀਂ, ਅਤੇ ਰੋਜ਼ ਗਊ ਪਿਸ਼ਾਬ ਪਾਓ, ਉੱਥੋਂ ਲਿਆ ਕੇ ਘਰੇ ਰੱਖ ਲਓ ਗਊਸ਼ਾਲਾ 'ਚੋਂ, ਦੇਸੀ ਗਊ ਦਾ, ਸਮਝ ਗਏ ਨਾ ਸਾਰੇ। ਅਤੇ ਲਓ ਹੁਣ ਮਾਣੋ ਗੀਤ ਦਾ ਆਨੰਦ ਅਤੇ ਇਹ ਨੁਕਤਾ ਵੀ ਅਪਣਾ ਕੇ ਦੇਖਿਓ। ਅਤੇ ਧੰਨਵਾਦ ਤੁਹਾਡਾ ਮੇਰਾ ਵੀਡੀਓ ਦੇਖਣ ਲਈ। ਅਤੇ ਕੱਲ੍ਹ ਨੂੰ ਫੇਰ ਹਾਜ਼ਰ ਹੋਵਾਂਗੇ ਨਵਾਂ ਨੁਕਤਾ ਅਤੇ ਨਵਾਂ ਗੀਤ ਲੈ ਕੇ।